ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Western Path Immigration ਆਪਣੇ ਅਪਲਾਈ ਕੀਤੇ ਟੂਰਿਸਟ ਔਰ ਵਿਜ਼ਿਟਰ ਵੀਜ਼ਾ ਦੇ ਬਹੁਤ ਹੀ ਵਧੀਆ ਰਿਜ਼ਲਟ ਲੈ ਰਿਹਾ ਜੀ। ਬਹੁਤ ਸਾਰੇ ਸਾਡੇ ਵੀਜ਼ਾ ਸੀ ਜਿਹੜੇ ਅਸੀਂ ਕ੍ਰਿਸਮਸ ਔਰ ਨਵੇਂ ਸਾਲ ਤੇ ਅਪਲਾਈ ਕੀਤੇ ਸੀ ਔਰ ਬਹੁਤ ਸਾਰੇ ਪੇਰੈਂਟਸ ਵੀਜ਼ਾ convocation ਤੇ ਅਪਲਾਈ ਕੀਤੇ ਸੀ। ਸੋ ਅੱਜ ਵੀ ਸਾਡੇ ਤਿੰਨ ਵੀਜ਼ਾ ਆਏ ਨੇ ਜੀ। ਸਾਡੇ ਹੁਸ਼ਿਆਰਪੁਰ ਤੋਂ ਕਲਾਇੰਟ ਨੇ, ਬੜੇ ਅੱਛੇ ਕਲਾਇੰਟ ਨੇ। ਇਹਨਾਂ ਦਾ ਕੈਨੇਡਾ ਦਾ ਮਲਟੀਪਲ ਵੀਜ਼ਾ ਲੱਗਾ ਜੀ, ਦਸ ਸਾਲ ਦਾ ਵੀਜ਼ਾ ਲੱਗਾ। ਸੋ ਮੈਮ, ਤੁਹਾਡਾ ਅੱਜ ਵੀਜ਼ਾ ਆਇਆ Western Path ਦੇ ਕੋਲੋਂ, ਜਿਹੜਾ ਕਿ ਪੰਦਰਾਂ ਸਾਲ ਦਾ ਬੱਚਾ ਨਾਲ ਆ ਜੀ, ਹਸਬੰਡ, ਵਾਈਫ ਔਰ ਚਾਈਲਡ ਦਾ ਤੁਹਾਡਾ ਵੀਜ਼ਾ ਲੱਗਾ। ਸੋ ਤੁਸੀਂ ਸਾਡੇ ਫਾਲੋਅਰਸ ਨੂੰ ਕੁਝ ਕਹਿਣਾ ਚਾਹੁੰਦੇ ਹੋ ਕਿ ਤੁਹਾਡੇ ਮਨ ਦੇ ਵਿੱਚ ਕੋਈ ਡਰ ਸੀਗਾ ਕਿ ਬੱਚੇ ਦਾ ਵੀਜ਼ਾ ਨਾਲ ਨਹੀਂ ਲੱਗੇਗਾ? ਆਪ ਕਾਫੀ ਪੇਰੈਂਟਸ ਦੇ ਮਨ ਦੇ ਵਿੱਚ ਹੁੰਦਾ ਕਿ ਜੀ ਵੀਜ਼ਾ ਆਏਗਾ ਜਾਂ ਨਹੀਂ ਆਏਗਾ। ਸੋ ਇਦਾਂ ਦਾ ਕੀ ਸੀਗਾ ਤੁਹਾਡਾ?
ਜੀ ਸਰ, ਅਸੀਂ ਜਿੱਥੇ ਵੀ ਫਾਈਲ ਲਗਾਉਣ ਜਾਂਦੇ ਹਾਂ ਨਾ, ਉਹਨਾਂ ਦਾ ਪਹਿਲਾਂ ਇਹੀ ਹੁੰਦਾ ਕਿ ਬੱਚੇ ਦਾ ਵੀਜ਼ਾ ਨਹੀਂ ਲੱਗੂਗਾ, ਤੁਸੀਂ ਪੇਰੈਂਟਸ ਅਪਲਾਈ ਕਰ ਦਿਓ।
ਜੀ ਜੀ
ਬਟ ਤੁਸੀਂ ਫਸਟ ਹੋ ਜਿਨ੍ਹਾਂ ਨੇ ਪੂਰਾ ਪੋਜ਼ੀਟਿਵ ਸਾਨੂੰ ਕਿਹਾ ਕਿ ਬੱਚੇ ਦਾ ਜ਼ਰੂਰ ਲੱਗੂਗਾ ਔਰ ਰਿਜ਼ਲਟ ਵੀ ਪੋਜ਼ੀਟਿਵ ਹੀ ਆਇਆ। ਉਹਦੇ ਲਈ thanks for you.
Thank you ਕਰਦੇ ਹਾਂ ਜੀ ਅਸੀਂ ਉਹਨਾਂ ਪੇਰੈਂਟਸ ਦਾ ਜਿਹੜੇ ਸਾਡੇ ਤੇ ਵਿਸ਼ਵਾਸ ਕਰਦੇ ਨੇ, ਕਿਉਂਕਿ Western Path ਨੇ ਬੱਚਿਆਂ ਦੇ ਨਾਲ ਕਾਫੀ ਵੀਜ਼ਾ ਲਏ ਸੀ ਔਰ ਆਮ ਤੌਰ ਤੇ ਅਸੀਂ ਸੁਣਨ ਨੂੰ ਸਾਡੇ ਸੁਣਨ ਨੂੰ ਆਉਂਦਾ ਕਿ ਜੀ ਬੱਚਿਆਂ ਨੂੰ ਕਹਿ ਦਿੰਦੇ ਪਿੱਛੇ ਛੱਡ ਦਿਓ, ਤੁਹਾਡਾ ਵੀਜ਼ਾ ਜਿਹੜਾ ਆ ਉਹ ਤੁਹਾਡਾ ਸਕਸੈਸ ਰੇਟ ਨਹੀਂ ਆਏਗਾ, ਹੋਮ ਕੰਟਰੀ ਤੁਹਾਡਾ ਬੱਚਾ ਪਿੱਛੇ ਹੋਏਗਾ ਤਾਂ ਵੀਜ਼ਾ ਆਏਗਾ। ਸੋ ਉਹਦੇ ਵਿੱਚ ਹੁੰਦਾ ਕੀ ਹੈ ਕਿ ਪੇਰੈਂਟਸ ਦੇ ਵੀਜ਼ਾ ਲੱਗ ਜਾਂਦੇ ਨੇ ਔਰ ਜੇ ਆਪਣੀ ਫੈਮਿਲੀ ਨੂੰ ਉੱਥੇ ਜਾ ਕੇ ਸੈਟਲ ਵੀ ਕਰਨਾ ਚਾਹੁੰਦੇ ਆ ਤਾਂ ਬੱਚਿਆਂ ਦਾ ਪਿੱਛੇ ਵੀਜ਼ਾ ਨਹੀਂ ਲੱਗ ਪਾਉਂਦਾ, ਕਿਉਂਕਿ ਅਸੀਂ ਪਹਿਲਾਂ ਹੀ ਕਹਿ ਦਿੰਦੇ ਕਿ ਬੱਚੇ ਦਾ ਅਸੀਂ ਪਿੱਛੇ ਛੱਡਿਆ। ਸੋ ਤੁਹਾਡੀ ਕੋਈ ਵੀ ਕੁਐਰੀ ਆ ਜੀ ਬੱਚਿਆਂ ਦੇ ਨਾਲ ਵੀਜ਼ਾ ਲੈਣ ਦੀ ਜਾਂ ਇਕੱਲੇ ਲੈਣ ਦੀ, ਵਿਦ ਔਰ ਵਿਦਆਊਟ ਸਪਾਂਸਰਸ਼ਿਪ, ਤੁਸੀਂ Western Path ਦੇ ਨਾਲ ਸੰਪਰਕ ਕਰ ਸਕਦੇ, ਕਿਉਂਕਿ ਲਗਾਤਾਰ Western Path ਵੀਜ਼ੇ ਲੈ ਰਿਹਾ ਜੀ। ਸੋ ਦੇਰ ਕਿਸ ਗੱਲ ਦੀ ਜੀ, ਅੱਜ ਹੀ ਪਹੁੰਚੋ Western Path ਦੇ Head Office Hoshiarpur.